ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਹੁਸ਼ਿਆਰਪੁਰ ਸਦਰ ਥਾਣੇ ਦੇ ਵਿੱਚ ਡੀਏਵੀ ਕਾਲਜ ਦੇ ਬੈਕ ਸਾਈਡ ਤੇ ਘਰ ਹੈਗਾ ਆ ਆਪਣੇ ਰਮਨਦੀਪ ਕੌਰ ਪਤਨੀ ਹਰਜਿੰਦਰ ਸਿੰਘ। ਇਹਨਾਂ ਦੇ ਘਰੇ ਤੇਈ ਤਰੀਕ ਨੂੰ ਮਾਰਨਿੰਗ ਇਹਨਾਂ ਦੀ ਸਾਨੂੰ ਇਤਲਾਹ ਆਈ ਕਿ ਘਰੇ ਚੋਰੀ ਹੋ ਗਈ ਹੈ ਔਰ ਇਹਨਾਂ ਦਾ ਕਾਫੀ ਲਾਸ ਹੋਇਆ ਸੀਗਾ। ਔਰ ਇਮੀਡੀਏਟਲੀ ਉਹਦੇ ਤੇ ਕਾਰਵਾਈ ਕਰਦੇ ਹੋਏ ਸਾਡੇ ਡੀਐਸਪੀ ਸਾਹਿਬ, ਐਸਐਚਓ ਸਦਰ, ਸਾਡੀਆਂ ਹੋਰ ਅ, ਟੀਮਾਂ ਉੱਥੇ ਪਹੁੰਚੀਆਂ ਔਰ ਘਰ ਦਾ ਸਾਰਾ ਮੁਆਇਨਾ ਕਰਨ ਤੋਂ ਬਾਅਦ ਅਸੀਂ ਐਫ I R ਦਰਜ ਕੀਤੀ, ਇੱਕ ਸੌ ਅਠੱਤਰ ਨੰਬਰ ਐਫ I R ਦਰਜ ਕੀਤੀ। ਔਰ ਉਹਦੇ ਵਿੱਚ ਇਮੀਡੀਏਟਲੀ ਸਾਡੇ ਕੋਲ ਇਨਫੋਰਮੇਸ਼ਨ ਆਈ ਸਿਵਲੀਅਨ ਵੱਲੋਂ ਵੀ ਇੱਕ ਬੰਦਾ ਸ਼ੱਕੀ ਹਾਲਤ ਵਿੱਚ ਸੁਨਿਆਰੇ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਹੈਗਾ, ਜਿਹੜੇ ਆਪਣਾ ਗੋਲਡ ਵੇਚਣ ਦੀ ਟਰਾਈ ਕਰ ਰਿਹਾ ਹੈ। ਔਰ ਇਮੀਡੀਏਟਲੀ ਸਾਡੀਆਂ ਟੀਮਾਂ ਮੂਵ ਹੋਈਆਂ ਔਰ ਉਹਨੂੰ ਚੇਸ ਕੀਤਾ। ਉਹਦਾ ਘਰ ਸ਼ਾਮ ਤੱਕ, ਦੁਪਹਿਰ ਬਾਅਦ ਤੱਕ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਔਰ ਉਹਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਕੇ ਆਲਮੋਸਟ ਹੰਡਰਡ ਪਰਸੈਂਟ ਜਿਹੜੀ ਚੋਰੀ ਹੋਈ ਸੀਗੀ, ਕਰੀਬ ਪੱਚੀ ਤੋਲੇ ਦੇ ਕਰੀਬ ਸੀਗਾ ਇਹ ਟੋਟਲ ਗੋਲਡ ਬਣਦਾ, ਉਹ ਹੰਡਰਡ ਪਰਸੈਂਟ ਜਿਹੜੀ ਰਿਕਵਰੀ ਹੋ ਗਈ ਹੈ। ਔਰ ਮੈਂ ਇਹਦੇ ਲਈ ਅਹ, ਉਹਨਾਂ ਜਿਨ੍ਹਾਂ ਨੇ ਪੁਲਿਸ ਦੀ ਹੈਲਪ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਡੀਐਸਪੀ ਸਿਟੀ, ਐਸਐਚਓ ਸਦਰ ਔਰ ਸਾਡੀਆਂ ਪੀਸੀਆਰ ਦੀਆਂ ਟੀਮਾਂ, ਉਹਨਾਂ ਦੀ ਵੀ ਸ਼ਲਾਘਾ ਕਰਦਾ ਔਰ ਬੇਨਤੀ ਵੀ ਕਰਦਾ ਕਿ ਕੋਈ ਵੀ ਕੋਈ ਇਹੋ ਜਿਹਾ ਮੈਸੇਜ ਤੁਹਾਡੇ ਕੋਲ ਕੋਈ ਆਉਂਦਾ ਸ਼ੱਕੀ ਬੰਦਾ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਅ, ਜਿਹੜਾ ਬੰਦੇ ਦਾ ਨੁਕਸਾਨ ਹੋਇਆ ਉਹਨੂੰ ਜਲਦੀ ਤੋਂ ਜਲਦੀ ਭਰਪਾਈ ਕੀਤੀ ਜਾਵੇ।
ਸਰ, ਜਿਹੜਾ ਮੁਜਰਮ ਫੜਿਆ ਉੱਤੇ ਕੋਈ ਮੁਕੱਦਮਾ ਪਹਿਲਾਂ ਤਾਂ ਕੋਈ ਚੱਲ ਰਿਹਾ ਕੋਈ?
ਇੱਕ ਮੁਕੱਦਮਾ ਹੈਗਾ ਉਹਦੇ ਤੇ ਦਰਜ ਔਰ ਉਹਦੀ ਹੁਣ ਰਿਕਵਰੀ ਹੋ ਗਈ ਹੈ, ਅੱਜ ਜੁਡੀਸ਼ੀਅਲ ਚਲਾ ਗਿਆ ਉਹ।
ਨਹੀਂ, ਇਹ ਚੋਰੀ ਦਾ ਹੀ ਹੈ ਕਿ ਹੋਰ ਚੀਜ਼ ਦਾ ਕਿਸੇ ਦਾ?
ਅਹ ਆਪਣੇ ਐਮਡੀ ਦੇ
ਚੋਰੀ ਚੋਰੀ ਦੇ ਭੇਜ
ਚੋਰੀ ਦਾ ਹੀ ਹੈਗਾ ਜੀ।
ਇਹ ਇਕੱਲਾ ਹੀ ਹੈ ਜਾਂ ਇਹਦੇ ਨਾਲ ਵੀ ਹੈ ਕੋਈ ਹੋਰ?
ਨਹੀਂ, ਇਕੱਲਾ ਹੀ ਸੀਗਾ ਜੀ। ਫਿਲਹਾਲ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਇਕੱਲਾ ਹੀ ਘਰ ਐਂਟਰ ਕੀਤਾ ਸੀਗਾ ਔਰ ਜੋ ਸਰਕਮਸਟੈਂਸਸ ਸੀ ਸਾਡੇ ਅਹ, ਮੁੱਢਲੀ ਤੌਰ ਤੇ ਇਨਵੈਸਟੀਗੇਸ਼ਨ 'ਚ ਆਇਆ ਸੀ ਸਾਹਮਣੇ ਵੀ ਲੱਗਦਾ ਸੀਗਾ ਵੀ ਬਿਲਕੁਲ ਕੋਈ ਅਹ, ਨਾ ਗੈਂਗ ਦਾ ਨਹੀਂ ਪਾਰਟ ਸੀਗਾ, ਇਕੱਲਾ ਬੰਦਾ ਹੀ ਇਹ ਚੋਰੀ
ਗੈਂਗ ਗੈਂਗ
ਕੋਈ ਸੀਸੀਟੀਵੀ ਸਾਹਮਣੇ ਵੀ ਆਈ ਜਿਹਦੇ ਕਰਕੇ ਇਹ ਅਹ, ਫੜਿਆ ਗਿਆ?
ਕਰਦਾ। ਹਾਂਜੀ ਹਾਂਜੀ, ਜਿੱਥੇ ਇਹਨੇ ਗਿਆ ਸੀ ਇਹ ਆਪਣਾ ਸੇਲ ਕਰਨ ਇਹ ਸਮਾਨ, ਇਹਦੇ ਵਿੱਚੋਂ ਕੁਝ ਸਮਾਨ, ਉੱਥੋਂ ਹੀ ਸਾਨੂੰ ਲੀਡ ਮਿਲੀ ਅੱਗੇ। ਉਸ ਲੀਡ ਤੋਂ ਹੀ ਅੱਗੇ ਅਸੀਂ ਵਰਕ ਕਰਦੇ ਹੋਏ ਇਹਦੇ ਤੱਕ ਪਹੁੰਚੇ।
ਸਾਰਾ ਹੀ ਸੋਨਾ ਰਿਕਵਰ ਕਰ ਲਿਆ ਗਿਆ ਜੋ ਪੱਚੀ ਤੋਲੇ ਜਿਹੜਾ ਕਹਿ ਰਹੇ ਜਿੰਨਾ ਹੈਗਾ?
ਹਾਂਜੀ ਹਾਂਜੀ, ਅੱਗੇ ਕੁਝ ਕੈਸ਼ ਸੀਗਾ, ਕੁਝ ਗੋਲਡ, ਸਾਰਾ ਹੀ ਰਿਕਵਰ।
ਨਹੀਂ, ਇਹਦੇ ਕੋਲ ਸੀ ਜਾਂ ਸੁਨਿਆਰੇ ਕੋਲ ਵੇਚਤਾ ਕਿਸੇ ਨੇ?
ਨਹੀਂ ਨਹੀਂ ਨਹੀਂ, ਹਾਲੇ ਗਿਆ ਸੀ, ਉੱਥੋਂ ਹੀ ਸਾਨੂੰ ਇਨਫੋਰਮੇਸ਼ਨ ਆਈ।
ਠੀਕ।